ਇਹ ਤਸਵੀਰਾਂ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਮੈਡੀਕਲ ਕਾਲਜ ਤੇ ਹਸਪਤਾਲ ਦੀਆਂ ਨੇ, ਜਿੱਥੇ ਬੀਐਸਸੀ ਚੌਥੇ ਸਾਲ ਦੀ ਵਿਦਿਆਰਥਣ ਤੇ ਤਿੰਨ ਵਿਅਕਤੀਆਂ ਨੇ ਹਮਲਾ ਕਰਕੇ ਉਸ ਦੇ ਕੱਪੜੇ ਪਾੜ ਦਿੱਤੇ ਨੇ। ਵਿਦਿਆਰਥਣ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਕੀਤੇ ਹਮਲੇ ਉਪਰੰਤ ਇਸ ਘਟਨਾ ਖਿਲਾਫ ਵਿਦਿਆਰਥੀਆਂ ਨੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚੇ ਡੀਐਸਪੀ ਦਾਖਾ ਬਰਿੰਦਰ ਸਿੰਘ ਅਤੇ ਜੋਧਾ ਥਾਣਾ ਮੁਖੀ ਹੀਰਾ ਸਿੰਘ ਵੱਲੋਂ ਪਹੁੰਚ ਕੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਦੀ ਕੰਪਲੇਂਟ ਤੁਹਾਡੇ ਕੋਲ ਆਈ ਸੀ?
ਸਬ ਡਿਵੀਜ਼ਨ ਦਾਖਾ ਦੇ ਥਾਣਾ ਜੋਧਾ ਵਿਖੇ ਸਰਾਭਾ ਪਿੰਡ ਦੇ ਵਿੱਚ ਜੋ ਅ, ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ ਨਰਸਿੰਗ ਕਾਲਜ ਹੈ, ਉੱਥੋਂ ਦੀ ਸਾਨੂੰ ਇੱਕ ਅੱਜ ਕੰਪਲੇਂਟ ਰਿਸੀਵ ਹੋਈ ਸੀਗੀ ਕਿ ਕੱਲ੍ਹ ਕਰੀਬ ਛੇ ਵਜੇ ਅ, ਇੱਕ ਲੜਕੀ ਆ ਜੋ ਨਰਸਿੰਗ ਕਾਲਜ ਦੇ ਵਿੱਚ ਪੜ੍ਹਦੀ ਹੈ, ਜਿਹਦਾ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ। ਉਹ ਲੜਕੀ ਜਦੋਂ ਸ਼ਾਮ ਨੂੰ ਇੱਥੇ ਕੈਂਪਸ ਦੇ ਅੰਦਰ ਆਪਣੀ ਟਹਿਲ ਰਹੀ ਸੀ ਤਾਂ ਕੋਈ ਤਿੰਨ ਅਣਪਛਾਤੇ ਨੌਜਵਾਨ ਆਉਂਦੇ ਨੇ, ਜੋ ਕਿ ਉਸ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਸ ਵਿੱਚ ਉਸਦੇ ਅ, ਜੋ ਉੱਪਰ ਕਲੋਥਸ ਆ ਉਹ ਵੀ ਪਾੜਦੇ ਨੇ ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਦਾ ਕਿ ਬੰਦਾ ਆ ਰਿਹਾ ਤਾਂ ਉਸ ਤੋਂ ਉਹ ਨਿਕਲ ਜਾਂਦੇ ਨੇ। ਜਿਸ 'ਤੇ ਸਾਨੂੰ ਅੱਜ ਜਦੋਂ ਇਨਫੋਰਮੇਸ਼ਨ ਰਿਸੀਵ ਹੋਈ, ਤੁਰੰਤ ਸਾਡੇ ਕੰਸਰਨ ਐਸਐਚਓ ਜੋਧਾ ਨਾਲ ਸਾਡੇ ਲੇਡੀ ਕਾਂਸਟੇਬਲ, ਨਾਲ ਸਾਡੀ ਹੋਰ ਸੀਸੀਟੀਵੀ ਦੇ ਪ੍ਰੋਫੈਸ਼ਨਲਸ, ਨਾਲ ਮੈਂ ਖੁਦ ਇੱਥੇ ਮੌਕੇ 'ਤੇ ਪਹੁੰਚਿਆ ਹਾਂ। ਲੜਕੀ ਦੀ ਸਟੇਟਮੈਂਟ ਲਈ ਜਾ ਰਹੀ ਹੈ। ਜੋ ਵੀ ਸਟੇਟਮੈਂਟ ਦੇ ਮੁਤਾਬਕ ਅਫੈਂਸ ਬਣੂਗਾ, ਜੋ ਕਿ ਬੀਐਨਐਸ ਦੇ ਤਹਿਤ, ਉਸ ਦੇ ਤਹਿਤ ਅਨਨੋਨ ਦੇ ਖਿਲਾਫ ਪਰਚਾ ਰਜਿਸਟਰ ਕਰ ਕੀਤਾ ਜਾ ਰਿਹਾ ਵਾ। ਪਰਚਾ ਰਜਿਸਟਰ ਕਰਨ ਤੋਂ ਬਾਅਦ ਸਾਡੀ ਇਨਵੈਸਟੀਗੇਸ਼ਨ ਕੰਟੀਨਿਊਟੀ ਦੇ ਵਿੱਚ ਹੈ। ਸਾਨੂੰ ਕਾਫੀ ਵਾਈਟਲ ਕਲੂਜ਼ ਵੀ ਮਿਲੇ ਨੇ ਅਤੇ ਬਹੁਤ ਜਲਦੀ ਅਸੀਂ ਜੋ ਇਸ ਦੇ ਵਿੱਚ ਮੇਨ ਕਲਪਰੇਟ ਆ ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਲੜਕੀ ਦੀ ਹਾਲਤ ਕਿੱਦਾਂ ਦੀ ਹੈ?
ਸਰ ਜਿਹੜੀ
ਲੜਕੀ ਦੀ ਹਾਲਤ ਠੀਕ ਹੈ ਜੀ, ਨੋਰਮਲ।
ਸਰ, ਜਿਹੜੀ ਲੜਕੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਲੋਕਲ ਹੈ ਜਾਂ ਬਾਹਰੋਂ ਕਿਤੋਂ ਆਈ ਸ਼ਹਿਰ?
ਨਹੀਂ, ਅ, ਅਸੀਂ ਉਹਦੀ ਕੋਈ ਵੀ ਆਇਡੈਂਟੀਟੀ ਰਿਵੀਲ ਨਹੀਂ ਕਰ ਸਕਦੇ ਜੀ, ਅਤੇ ਉਹ ਇੱਥੋਂ ਦੀ ਸਟੂਡੈਂਟ ਆ ਜੀ।
ਤੇ ਸਰ, ਉਹ ਇਕੱਲੀ ਸੀਗੀ ਜਾਂ ਕੋਈ ਹੋਰ?
ਉਹ ਇਕੱਲੀ ਸੀ ਉਸ ਟਾਈਮ ਜੀ, ਇਕੱਲੀ ਟਹਿਲ ਰਹੀ ਸੀ।
ਤੇ ਸਰ, ਇਹਦੇ 'ਚ ਪਤਾ ਲੱਗਿਆ ਜਿਨ੍ਹਾਂ ਨੇ ਅਹ, ਜਿਹੜੇ ਮੁੰਡੇ ਸੀਗੇ ਉਹ ਲੋਕਲ ਇੱਥੇ ਦੇ ਸੀਗੇ ਕੰਮ?
ਉਹ ਲੋਕਲ ਸੀਗੇ ਜਾਂ ਬਾ-
ਹਜੇ ਮੁਕੱਦਮਾ ਅਨਨੋਨ ਦੇ ਖਿਲਾਫ ਆ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਹੁਤ ਜਲਦੀ ਉਹਨਾਂ ਦੀ ਪਛਾਣ ਕਰ ਲਈ ਜਾਊ।
ਸਰ, ਸਟੂਡੈਂਟਸ ਦੀ ਸਿਕਿਉਰਿਟੀ ਲਈ ਕੋਈ ਕਾਲਜ ਵਾਲਿਆਂ ਨੂੰ ਵੀ ਕਿਹਾ ਗਿਆ ਵਾ ਕਿ ਕੁਛ ਸ਼ਾਮ ਦੇ ਟਾਈਮ ਕਹਿੰਦੇ ਵੀ ਉਰੇ ਸਿਕਿਉਰਿਟੀ ਦੀ ਥੋੜ੍ਹੀ ਕਮੀ ਰਹਿੰਦੀ ਹੈ?
ਬਿਲਕੁਲ ਜੀ, ਕਾਲਜ ਕਿਉਂਕਿ ਕੈਂਪਸ ਦੇ ਅੰਦਰ ਹੋਇਆ ਵਾ, ਕੈਂਪਸ ਦੇ ਅੰਦਰ ਬਾਹਰੋਂ ਪੁਲਿਸ ਦਾ, ਕਿਉਂਕਿ it's a female college, ਕੋਈ ਪੁਲਿਸ ਦੀ ਇੰਟਰਫੇਰੈਂਸ ਤਾਂ ਨਹੀਂ ਹੁੰਦੀ, ਬਟ ਅਸੀਂ ਕੈਂਪਸ ਦੀ ਮੈਨੇਜਮੈਂਟ, ਪ੍ਰਿੰਸੀਪਲ ਸਾਹਿਬ, ਹਸਪੀਟਲ ਦੇ ਸੁਪਰਡੈਂਟ ਸਾਹਿਬ, ਬਾਕੀ ਕਾਲਜਸ ਦੇ ਪ੍ਰਿੰਸੀਪਲ ਸਾਹਿਬ, ਸਾਰਿਆਂ ਨੂੰ ਸਲਾਹ ਦਿੱਤੀ ਹੈ ਕਿ ਕੈਂ ਕੈਂਪਸ ਦੇ ਵਿੱਚ ਸਿਕਿਉਰਿਟੀ ਬੀਫ ਅਪ ਕੀਤੀ ਜਾਵੇ ਅਤੇ ਦੂਸਰਾ ਵੱਧ ਤੋਂ ਵੱਧ ਸੀਸੀਟੀਵੀ ਕੈਮਰਾਜ਼ ਵਧਾਏ ਜਾਣ ਤਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਹੈ ਉਹ ਕੈਦ ਹੋ ਜੇ ਅਤੇ ਜਿਵੇਂ ਵੀ ਕੋਈ ਇਹੋ ਜਿਹਾ ਕ੍ਰਿਮੀਨਲ ਅਫੈਂਸ ਸਾਹਮਣੇ ਆਉਂਦਾ ਉੱਥੇ ਅਸੀਂ ਬੰਦੇ ਆਇਡੈਂਟੀਫਾਈ ਕਰਨ ਦੇ ਵਿੱਚ ਸੌਖਾ ਹੋਵੇ।
ਜੀ।
ਬਾਕੀ ਅਸੀਂ ਵੀ ਇੱਥੇ ਗਰਲਸ ਕਾਲਜ ਹੋਣ ਕਰਕੇ ਬਾਹਰ ਗਸ਼ਤ ਰਹਿੰਦੀ ਹੈ, ਬਟ ਇਹ ਇੰਸੀਡੈਂਟ ਕਾਲਜ ਦੇ ਵਿੱਚ ਅੰਦਰ ਸੀਗਾ, ਸੋ ਇਹਦੇ ਬਾਰੇ ਮੈਨੇਜਮੈਂਟ ਹੀ ਦੱਸ ਸਕਦੀ ਹੈ, ਬਟ ਉਹਨਾਂ ਨੂੰ ਅਸੀਂ ਸਲਾਹ ਜ਼ਰੂਰ ਦਿੱਤੀ ਹੈ ਕਿ ਇੱਥੇ ਸਿਕਿਉਰਿਟੀ ਵਧਾਈ ਜਾਵੇ ਜੀ।
ਸਰ, ਇਹ ਜਿਹੜੀ ਅ, ਜੋ ਹੋਇਆ, ਇਹ ਕੱਲ੍ਹ ਹੋਇਆ ਜਾਂ ਅਰਲੀ ਮਾਰਨਿੰਗ ਹੋਇਆ?
ਇਹ ਕੱਲ੍ਹ ਸ਼ਾਮ ਜੀ ਛੇ ਵਜੇ ਦੇ ਕਰੀਬ।
ਤੇ ਸਰ, ਪੁਲਿਸ ਨੂੰ ਇਨਫੋਰਮੇਸ਼ਨ ਕਦੋਂ ਮਿਲੀ?
ਪੁਲਿਸ ਨੂੰ ਇਨਫੋਰਮੇਸ਼ਨ ਅੱਜ ਮਿਲੀ ਹੈ ਜੀ।
ਸਰ, ਕਾਰਨ ਇਹ ਲੇਟ ਕਿਉਂ ਇਨਫੋਰਮੇਸ਼ਨ?
ਗਰਲਸ ਦੱਸ ਰਹੀਆਂ ਕਿ ਉਹਨਾਂ ਨੇ ਜੀ ਸਿੱਧਾ ਪੁਲਿਸ ਤੋਂ ਤੋਂ ਤੱਕ ਰੀਚ ਨਹੀਂ ਕੀਤੀ।
ਜੀ।
ਗਰਲਸ ਨੇ ਇਸ ਇੰਸੀਡੈਂਟ ਨੂੰ ਮੈਨੇਜਮੈਂਟ ਦੇ ਵਿੱਚ ਧਿਆਨ ਦੇ ਵਿੱਚ ਰਹਿੰਦਾ ਤੇ ਮੈਨੇਜਮੈਂਟ ਨੇ ਸਾਨੂੰ ਇਹ ਅੱਜ ਦੱਸਿਆ ਜੀ ਇੰਸੀਡੈਂਟ ਬਾਰੇ।
ਸਰ, ਇਹਦੇ 'ਚ ਕੋਈ ਸੀਸੀਟੀਵੀ, ਜਿਸ ਜਗ੍ਹਾ ਤੇ ਹੋਇਆ ਉੱਥੇ ਸੀਸੀਟੀਵੀ ਲੱਗੇ ਸੀਗੇ ਜੀ?
ਇਹ ਹਜੇ ਆਇਡੈਂਟੀਫਾਈ ਕਰ ਰਹੇ ਹਾਂ ਜੀ, ਇਹਦੇ ਬਾਰੇ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ, ਮੈਂ ਤੁਹਾਨੂੰ ਇਹਦੇ ਬਾਰੇ ਨਹੀਂ ਦੱਸ ਸਕਦਾ। Okay, thank you ਜੀ।
ਠੀਕ ਹੈ, thank you.
ਜੋ ਲੜਕੀ ਦੇ ਨਾਲ ਮਿਸਬਿਹੇਵ ਹੋਇਆ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਅ, ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਪ੍ਰਭਜੋਤ ਸੈਣੀ, ਮੈਂ ਪ੍ਰਿੰਸੀਪਲ ਸ਼ਹੀਦ ਕਰਤਾਰ ਸਿੰਘ ਸਰਾਭਾ ਕਾਲਜ ਆਫ ਨਰਸਿੰਗ ਦੀ ਹਾਂ। ਅ, ਜੋ ਵੀ ਹੋਇਆ, ਇਹ ਸਾਨੂੰ ਵੀ ਕੱਲ ਕਾਫੀ ਦੇਰ ਰਾਤ ਪਤਾ ਚੱਲਿਆ ਤੇ ਇਮੀਡੀਏਟਲੀ ਅਸੀਂ ਆਪਣੀ ਕਮੇਟੀ ਬਿਠਾਈ ਔਰ ਜਿਹਦੇ ਵਿੱਚ ਸਾਨੂੰ ਇਹ ਸੀਗਾ ਕਿ ਮਾਰਨਿੰਗ ਦੇ ਵਿੱਚ ਹੀ ਆਪਾਂ ਅ, ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰਾਂਗੇ and very we are very serious and very sensitive about such type of assaults and even gender harassment. So ਅਸੀਂ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਬਕਾਇਦਾ ਉੱਥੇ ਜਾ ਕੇ ਥਾਣੇ and they are investigating and the investigation is under process. ਜੋ ਵੀ ਬੰਦਾ ਕਲਪਰੇਟ ਹੋਏਗਾ, we will make sure that he is behind bars and ਅਸੀਂ ਇਸ ਅ, ਚੀਜ਼ ਦੇ ਵਿੱਚ ਅਸੀਂ ਬੱਚਿਆਂ ਦੇ ਨਾਲ ਆ ਐਂਡ ਮੈਂ ਇਹੀ ਅਸ਼ੋਰੈਂਸ ਦਿੰਦੀ ਹਾਂ ਕਿ ਜੋ ਵੀ ਚੀਜ਼ ਹੋਈ ਹੈ ਇੱਥੇ, it will not be repeated and it should not be repeated, and uh, so this is an assurance that we give to our students and to the public. Thank you.
Madam, ਇੱਕ ਇਹ ਆ ਕਿ ਕੱਲ ਸ਼ਾਮੀ ਛੇ ਵਜੇ ਘਟਨਾ ਵਾਪਰਦੀ ਹੈ, ਪਰ ਅਸੀਂ ਅੱਠ ਨੌਂ ਵਜੇ ਦਰਖਾਸਤ ਦਿੰਦੇ ਆ, ਤਾਂ ਮਤਲਬ ਕਿ ਬਾਰਾਂ ਤੋਂ ਚੌਦਾਂ ਪੰਦਰਾਂ ਘੰਟੇ ਲੇਟ ਕਿਉਂ?
ਹਾਂਜੀ। I think ਇਹ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਉਹ ਜਿੱਦਾਂ ਹੀ ਕੰਪਲੀਟ ਹੋਏਗੀ, we will assure that everything is informed.
ਨਹੀਂ, ਮੇਰਾ ਸਵਾਲ ਹੈ ਕਿ ਪੰਦਰਾਂ ਘੰਟੇ ਬਾਅਦ ਕਿਉਂ ਦਰਖਾਸਤ ਪੁਲਿਸ ਦੇ ਧਿਆਨ ਚ ਲਿਆਂਦਾ ਗਿਆ ਮਸਲਾ?
I think we will answer after the police investigation. We are sure, we are also not knowing what has happened. ਅਸੀਂ ਉਹਨਾਂ ਦੇ ਨਾਲ ਜ਼ਰੂਰ ਕਰ ਰਹੇ ਹਾਂ, ਬਟ ਅਸੀਂ ਇਸ ਚੀਜ਼ ਦੇ ਵਿੱਚ ਡਿਟੇਲਸ ਉਦੋਂ ਹੀ ਦੇ ਸਕਦੇ ਹਾਂ ਜਦੋਂ ਸਾਨੂੰ ਕੁਝ ਪਤਾ ਚੱਲੇਗਾ। ਠੀਕ ਹੈ, thank you.
ਤੇ ਸਟੂਡੈਂਟ ਦਾ ਕਹਿਣਾ ਸਟੂਡੈਂਟ ਦਾ ਕਹਿਣਾ ਮੈਡਮ, ਤਿੰਨ ਹੋਸਟਲ ਨੇ ਇੱਥੇ ਤੇ ਉਸ ਤੋਂ ਬਾਅਦ ਦੋ ਗੇਟ ਨੇ ਜੀ, ਪਰ ਜਿਹੜੇ ਆ ਸ਼ਾਮ ਵੇਲੇ, ਰਾਤ ਵੇਲੇ ਜਿਹੜੇ ਆ ਸੁਰੱਖਿਆ ਗਾਰਡ ਸਿਰਫ ਦੋ ਹੁੰਦੇ ਨੇ ਜੀ।
Sir.
ਸੁਰੱਖਿਆ ਦੀ ਬਹੁਤ ਵੱਡੀ ਕਮੀ ਹੈ ਜੀ ਇੱਥੇ।
ਸਰ, ਇਹ ਮੈਨੇਜਮੈਂਟ ਦੱਸ ਸਕਦੀ ਹੈ। We are principals and we ਮਤਲਬ ਅਸੀਂ ਪ੍ਰਿੰਸੀਪਲਸ਼ਿਪ ਜਿਹੜੀ ਹੈਗੀ ਹੈ, ਉਹਦੇ ਵਿੱਚ ਸਿਕਿਉਰਿਟੀ ਜਿਹੜਾ ਪਾਰਟ ਹੈ, that comes under management and we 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 assure you ਕਿ ਜੋ ਵੀ ਇਨਵੈਸਟੀਗੇਸ਼ਨ ਹੋਏਗੀ, will tell.
ਇਸ ਤੋਂ ਪਹਿਲਾਂ ਵੀ ਘਟਨਾਵਾਂ ਵਾਪਰੀਆਂ, ਸਟੂਡੈਂਟ ਦਾ student ਦਾ ਕਹਿਣਾ ਇਸ ਤੋਂ ਪਹਿਲਾਂ ਵੀ ਘਟਨਾਵਾਂ ਵਾਪਰੀਆਂ।
ਨਹੀਂ sir, I think so that's all. ਨਹੀਂ, ਕੁਝ ਨਹੀਂ ਵਾਪਰਿਆ। ਮਾੜੀ ਮੋਟੀਆਂ ਜਿਹੜੀਆਂ ਚੋਰੀਆਂ ਹੋਈਆਂ, ਉਸ ਚੀਜ਼ ਦੇ ਰਿਲੇਟਡ ਇਨਵੈਸਟੀਗੇਸ਼ਨ ਹੁੰਦੀ ਸੀ ਕਿਉਂਕਿ ਕੈਮਰਾਜ਼ ਹਰ ਜਗ੍ਹਾ ਲੱਗੇ ਹੋਏ, ਇਵਨ ਕਲਾਸਰੂਮਸ ਦੇ ਵਿੱਚ ਵੀ।
ਤੇ ਇੱਕ ਤੁਹਾਡੇ ਪ੍ਰੋਸਪੈਕਟ ਦੇ ਵਿੱਚ ਹੈ ਕਿ ਤੁਸੀਂ ਸਟੂਡੈਂਟ ਇੱਥੇ ਕੋਈ ਜਥੇਬੰਦੀ ਜਾਂ ਯੂਨੀਅਨ ਨਹੀਂ ਬਣਾ ਸਕਦਾ। ਸਟੂਡੈਂਟ ਨੂੰ ਅਗਰ ਪ੍ਰੋਬਲਮ ਆਉਂਦੀ ਹੈ ਤਾਂ ਉਹ ਆਪਣੀ ਆਪਣੀ ਗੱਲ ਕਿਸ ਤਰ੍ਹਾਂ ਰੱਖ ਸਕਦਾ, ਕਿਉਂਕਿ ਨਿੱਜੀ ਤੌਰ ਤੇ ਤਾਂ ਕੋਈ ਸੁਣਨ ਨੂੰ ਤਿਆਰ ਨਹੀਂ ਹੈ।
ਹਾਂਜੀ, ਅਸੀਂ ਕਮੇਟੀ ਨਹੀਂ, ਕਮੇਟੀ ਫਾਰਮ ਹੁੰਦੀ ਹੈ ਔਰ ਅੱਜ ਤੱਕ ਜਿੰਨੀਆਂ ਵੀ ਕਮੇਟੀਆਂ ਹੋਈਆਂ, ਉਹਨਾਂ ਦੇ ਬੱਚਿਆਂ ਦੀ ਸੁਣੀ ਜਾਂਦੀ ਹੈ। Every month there is a meeting that happens. I think you have got a wrong information.